ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ? ਕਾਨੂੰਨ ਵਿਵਸਥਾ ਕਿੱਥੇ ਹੈ ਜੀ?
ਦੇਖੋ, ਅੱਜ ਸਭ ਤੋਂ ਪਹਿਲਾਂ ਆ ਮਾਤਾ ਹਰਜਿੰਦਰ ਸਿੰਘ ਦੀ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ। ਅੱਜ ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ ਪੁੱਛਦਾ ਕਿ ਤੇਰੀ ਨਲਾਇਕੀ ਕਰਕੇ, ਤੁਹਾਡੀ ਮਾੜੀ ਲਾਅ ਐਂਡ ਆਰਡਰ ਕਰਕੇ ਅੱਜ ਕੀ ਉਸ ਬੱਚਿਆਂ ਦਾ ਪਿਓ ਜਾਂ ਇਹਦਾ ਘਰ ਦਾ ਸਾਈਂ ਜਾਂ ਇਹਦਾ ਲਾਡਲਾ ਮੁੜਿਆ ਕਿ ਨਹੀਂ? ਕਿਵੇਂ ਮੁੜੂਗਾ? ਅਫਸੋਸ ਦੀ ਗੱਲ ਹੈ ਕਿ ਇਹ ਕਲੀਅਰ ਕੱਟ ਪ੍ਰਸ਼ਾਸਨ ਦਾ, ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਮਰਡਰ ਹੋਇਆ। ਔਰ ਮੈਂ ਸਪਸ਼ਟ ਕਹਿਣਾ, ਇਸ ਮਰਡਰ ਲਈ ਪਰਚਾ ਦਰਜ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਤੇ, ਹੋਮ ਮਿਨਿਸਟਰ ਤੇ, ਕਿਉਂਕਿ ਇਹ ਮੈਂ ਤਾਂ ਕਹਿ ਰਿਹਾ, ਇੱਕ ਚੁਣਿਆ ਹੋਇਆ ਨੁਮਾਇੰਦਾ ਸਭ ਤੋਂ ਵੱਧ ਵੋਟਾਂ ਨਾਲ, ਸਭ ਤੋਂ ਵੱਧ, ਮੈਂ ਫੇਰ ਗੱਲ ਰਿਪੀਟ ਕਰ ਰਿਹਾ, ਸਭ ਤੋਂ ਵੱਧ ਵੋਟਾਂ ਨਾਲ ਲੋਕਾਂ ਨੇ ਇਹਨੂੰ ਜਿਤਾਇਆ ਸੀ, ਕਾਉਂਸਲਰ ਬਣਾਇਆ ਸੀ। ਔਰ ਦੂਜੀ ਵਾਰੀ ਦਾ ਕਾਉਂਸਲਰ, ਜੇ ਉਹਦੀ ਜਾਨ ਸੁਰੱਖਿਅਤ ਨਹੀਂ, ਉਹਦੀ ਹਿਫਾਜ਼ਤ ਯਕੀਨੀ ਨਹੀਂ ਬਣਾ ਸਕਦੇ, ਤੇ ਤੁਸੀਂ ਆਮ ਲੋਕਾਂ ਦੇ, ਸਧਾਰਨ ਲੋਕਾਂ ਨੂੰ ਕੀ ਲਾਅ ਐਂਡ ਆਰਡਰ, ਕੀ ਸਿਕਿਉਰਿਟੀ ਦਵੋਗੇ ਜੀ? ਦੂਜੀ ਗੱਲ ਤੁਹਾਨੂੰ ਮੈਂ ਇਸ ਪਰਿਵਾਰ ਦਾ, ਇਹ ਨਾਮੀ ਪਰਿਵਾਰ ਹੈ ਔਰ ਇਸ ਪਰਿਵਾਰ ਦਾ ਪਿਛੋਕੜ ਇਸ ਗੱਲ ਤੋਂ ਸਮਝੋ ਕਿ ਦਾਦਾ ਜੀ, ਫੋਟੋ ਖੋਲੀ, ਦਾਦਾ ਜੀ ਇਹਨਾਂ ਦੇ ਚਾਰ ਵਾਰੀ ਦੇ ਕਾਉਂਸਲਰ ਨੇ। ਆ ਸਾਜੀਤ ਸਿੰਘ ਹੋਰੀ ਚਾਰ ਵਾਰੀ ਆਪ ਕਾਉਂਸਲਰ ਰਹੇ ਆ, ਦੋ ਵਾਰੀ ਰਜਿੰਦਰ ਸਿੰਘ ਬਾਮਣ ਰਹਿ ਚੁੱਕਿਆ, ਹੁਣ ਸੀਗਾ, ਚੱਲ ਰਿਹਾ ਸੀ ਦੂਜੀ ਵਾਰੀ। ਔਰ ਜਿਹਨੇ ਇੱਕ ਵਾਰੀ ਨਹੀਂ ਜੀ, ਅਨੇਕਾਂ ਵਾਰੀ ਐਸਐਚਓ ਤੋਂ ਲੈ ਕੇ, ਸਬ ਇੰਸਪੈਕਟਰ ਤੋਂ ਲੈ ਕੇ, ਏਐਸਆਈ ਤੋਂ ਲੈ ਕੇ ਐਸਐਸਪੀ ਤੱਕ ਆਪ ਦੀਆਂ ਦਰਖਾਸਤਾਂ ਦਿੱਤੀਆਂ। ਜਿਹੜਾ ਸਧਾਰਨ ਬੰਦਾ, ਉਹ ਤਾਂ ਵੱਧ ਤੋਂ ਵੱਧ ਇੱਥੇ ਤੱਕ ਹੀ ਪਹੁੰਚ ਕਰ ਸਕਦਾ ਨਾ, ਭਗਵੰਤ ਮਾਨ ਨੇ ਤਾਂ ਉਹਨੂੰ ਲੱਭਣਾ ਨਹੀਂ। ਮਗਰ ਜਿਹੜੀ ਪੁਲਿਸ ਕੱਲ ਦੀ ਮੈਂ ਵੇਖ ਰਿਹਾ ਸੀ, ਕਹਿ ਰਿਹਾ ਕਿ ਸਾਨੂੰ ਤਾਂ ਕਦੇ ਪਰਿਵਾਰ ਨੇ ਕਿਹਾ ਹੀ ਨਹੀਂ, ਮਾਤਾ ਦਾ ਝੂਠਾ ਬਣਾਤਾ ਕੱਲ, ਕਹਿਤਾ ਮਾਤਾ ਨੇ ਕਹਿਤਾ ਕਿ ਸਿਕਿਉਰਿਟੀ ਨਹੀਂ ਮਿਲੀ। ਇੱਕ ਪਾਸੇ ਜਿਹਦਾ ਪੁੱਤ ਚਲੇ ਗਿਆ ਹੋਵੇ, ਤੁਸੀਂ ਉਹਦੇ ਨਾਲ ਅਫਸੋਸ ਤਾਂ ਕਰ ਨਹੀਂ ਰਹੇ, ਦੁੱਖ ਸਾਂਝਾ ਕਰ ਨਹੀਂ ਰਹੇ, ਮਾਤਾ ਨੂੰ ਝੂਠਾ ਠਹਿਰਾਉਣਾ ਸ਼ੁਰੂ ਕਰਤਾ। ਉਹ ਮਾਂ ਕਮਲੀ ਨਹੀਂ ਆ, ਮਾਂ ਕਮਲੀ ਕਰਤੀ ਆ ਤੁਹਾਡੇ ਇਸ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ। ਮਹਾ ਸਾਹਮਣੇ ਜਿਹਦੇ, ਔਰ ਤੁਸੀਂ ਵੇਖੋ ਕੱਲ ਦਾ ਸਾਰਾ ਵਾਕਿਆ, ਆ ਨਾਲ ਸੀ, ਘਰ ਦੇ ਨਾਲ ਸਨ। ਇਹ ਉਹਦਾ ਬ੍ਰਦਰ ਇਨ ਲਾਅ ਹੈ ਮਨਪ੍ਰੀਤ ਸਿੰਘ, ਜਿਹੜਾ ਬਾਹਰੋਂ ਆਇਆ ਸੀ, ਜਿਹਦਾ ਫੰਕਸ਼ਨ ਸੀ। ਤੁਸੀਂ ਲਾਅ ਐਂਡ ਆਰਡਰ the collapse ਵੇਖੋ ਕਿਸ ਤਰੀਕੇ ਦਾ। ਦੋ ਮਿੰਟ ਮੈਨੂੰ ਦੇ ਦਿਓ, ਪੰਜ ਛੇ ਗੱਲਾਂ ਮੈਂ ਦੱਸਣੀਆਂ, ਤੁਹਾਨੂੰ ਆਪ ਹੀ ਸਮਝ ਆਊਗਾ ਕਿ ਇਹ ਪ੍ਰੀ ਪਲੈਨਡ ਮਰਡਰ ਹੈ।
ਔਰ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਇਹਨੇ ਦੁਹਾਈਆਂ ਪਾਤੀਆਂ ਥੱਲਿਓਂ ਲੈ ਕੇ ਉੱਤੇ ਤੱਕ, ਐਸਐਸਪੀ ਤੱਕ, ਡੀਆਈਜੀ ਤੱਕ, ਡੀਜੀਪੀ ਤੱਕ, ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਸਾਡੀ ਸੁਰੱਖਿਅਤ ਸੁਰੱਖਿਆ ਯਕੀਨੀ ਬਣਾਈ ਜਾਵੇ। ਇਸ ਹਲਕੇ ਨਾਲ ਸੰਬੰਧਿਤ ਈਟੀਓ ਸਾਹਿਬ ਮੰਤਰੀ ਨੇ ਕਿੱਥੇ ਸੁੱਤੇ ਪਏ ਆ? Where is he sleeping? ਤੁਹਾਡੇ ਤੁਹਾਡੀ ਨਹੀਂ ਬਣਦੀ, ਠੀਕ ਹੈ, ਤੁਹਾਡਾ ਵਿਚਾਰਧਾਰਕ ਮਤਭੇਦ ਹੈ, ਹਰਜਿੰਦਰ ਸਿੰਘ ਨਾਲ ਕੋਈ ਪੈਲੀ ਵੱਟੇ ਦਾ ਤਾਂ ਨਹੀਂ ਰੌਲਾ ਸੀ। ਮੈਂ ਅੱਜ ਉਸ ਵਜ਼ੀਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਵਾਬਦੇਹੀ ਹੋ ਕਿ ਨਹੀਂ, ਕਿਉਂਕਿ ਥਾਣੇਦਾਰ ਤੁਸੀਂ ਲਵਾ ਰਹੇ ਹੋ ਜੀ, ਡੀਐਸਪੀ ਤੁਸੀਂ ਲਵਾ ਰਹੇ ਹੋ। ਤੁਸੀਂ ਇਹ ਦੱਸੋ, ਤੁਹਾਡੇ ਕਾਉਂਸਲਰ ਨੂੰ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਖਤਰਾ ਹੋਵੇ ਔਰ ਉਹ ਦੁਹਾਈਆਂ ਪਾ ਰਿਹਾ ਹੋਵੇ ਕਿ ਮੇਰਾ ਕਤਲ ਕਰ ਦੇਣਾ ਕਿਸੇ ਨੇ, ਤੁਸੀਂ ਕੀਤਾ ਕੁਛ ਨਹੀਂ, ਅੱਜ ਉਹਦਾ ਕਤਲ ਹੋ ਗਿਆ। ਕਿਸ ਮੂੰਹ ਨਾਲ ਦੁੱਖ ਸਾਂਝਾ ਕਰਨ ਆਉਂਗੇ ਪਰਿਵਾਰ 'ਚ? ਝੂਠ ਦੇ ਆਂਸੂ ਸਿੱਟੋਗੇ ਇੱਥੇ ਆ ਕੇ, ਝੂਠ ਦੇ ਹੰਝੂ ਇੱਥੇ ਵਹਾਉਂਗੇ ਆ ਕੇ? ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਆ ਹੋਊਗਾ? ਔਰ ਸਾਧ ਸੰਗਤ ਜੀ, ਮੈਂ ਦੋ ਤਿੰਨ ਗੱਲਾਂ ਤੁਹਾਡੇ ਅੱਗੇ ਰੱਖਣੀਆਂ ਨੇ ਔਰ ਵੀਡੀਓ ਵੀ ਰੱਖਣੀ ਹੈ, ਜਿਹਦੇ 'ਚ ਵੀਡੀਓ ਦੀ ਰਿਕਾਰਡਿੰਗ ਹੈ। ਇਹ ਵੀਹ ਫਰਵਰੀ ਦੀ ਹੈ ਜੀ, ਕਿਹੜਾ ਦਿਓ, ਉੱਨੀ ਉੱਨੀ ਫਰਵਰੀ ਦੀ। ਇਹਦੇ ਘਰ, ਇਹ ਉਹਦਾ ਚਾਚੇ ਦਾ ਮੁੰਡਾ ਜੀ, ਭਰਾ ਲੱਗਦਾ, ਇਹਦੇ ਘਰ ਅਟੈਕ ਕੀਤਾ। ਉਹ ਵੀਡੀਓ ਵੀ ਸਾਂਝੀ ਕਰ ਰਿਹਾ, ਵੀਡੀਓ ਖੋਲੀ ਮੇਰਾ ਵੀ ਤਿੰਨ ਮਿੰਟ ਤੋਂ ਬਾਅਦ ਵਿਖਾਈ ਮੈਨੂੰ, ਜਿਹਦੇ 'ਚ ਕਹਿ ਕੇ ਜਾ ਰਹੇ ਆ ਦਾਤਰਾਂ ਨਾਲ ਹਮਲਾ, ਬੰਦੂਕਾਂ ਨਾਲ ਹਮਲਾ, ਗੋਲੀਆਂ ਮਾਰੀਆਂ, ਕਹਿ ਰਹੇ ਕਿ ਬਾਹਮਣ ਨੂੰ ਮਾਰਾਂਗੇ ਦਸ ਦਿਨ।
ਵੀਡੀਓ ਦੇ ਵੀਡੀਓ ਮੀ ਤੂੰ
ਤੇ ਬਾਹਮਣ ਵਿਚਾਰਾ ਜਾ ਕੇ ਉਹ ਗੱਲ ਕਿਹਨੂੰ ਦੱਸੂਗਾ? ਪੁਲਿਸ ਨੂੰ ਦੱਸੂਗਾ? ਉਹਨੇ ਜਾ ਕੇ ਦੱਸਤੀ, ਮਗਰ ਪੁਲਿਸ ਤੇ ਕੋਈ ਅਸਰ ਨਹੀਂ ਆ। ਮੈਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਅਗਲੀ ਗੱਲ ਤੁਸੀਂ ਇਹ ਵੇਖੋ ਕਿ ਇਹੀ ਇਹਨੇ ਐਸਐਸਪੀ ਸਾਹਿਬ ਨੂੰ ਆ ਸੰਨੀ ਨਾਲ ਗੱਲ ਕਰਕੇ ਮੈਸੇਜ ਖੋਲ, ਇਹਨੇ ਮੈਸੇਜ ਪਾਇਆ ਕਿ ਮੇਰੀ
ਮੈਸੇਜ ਨਹੀਂ ਗਿਰੀਸ਼, ਆਡੀਓ ਰਿਕਾਰਡਿੰਗ ਮਨੀ ਭਾਈ ਦੇ।
ਉਹ ਵੀਡੀਓ ਮੈਂ ਤੈਨੂੰ ਕਿਹਾ ਸੀ ਮੰਗਾ ਲਓ। ਇੱਕ ਜਿਹੜਾ ਇਹਨੇ ਐਸਐਸਪੀ ਨੂੰ ਮੈਸੇਜ ਪਾਇਆ ਕਿ ਮੇਰੀ ਜਾਨ ਨੂੰ ਖਤਰਾ, ਮੈਂ ਉਹ ਮੈਸੇਜ ਪੜ੍ਹ ਹੀ ਦਿੰਨਾ ਤੁਹਾਨੂੰ ਸਾਰਾ। ਆ
ਆ ਜਾ, ਆ ਵੀਡੀਓ ਆ ਗਈ।
ਆ ਲੋ, ਆ ਲੋ ਜੀ,
ਥੋੜੀ ਜਿਹੀ ਬੈਕ ਕਰੋ।
ਥੋੜੀ ਬੈਕ ਕਰ, ਯਾਰ ਮੇਜਰ ਪਾ ਕੇ ਥੋੜੀ ਬੈਕ ਕਰ, ਥੋੜੀ ਬੈਕ।
ਆ ਇਹ ਵੀਡੀਓ ਬੜੀ ਲੰਮੀ ਆ, ਮੈਂ ਸਾਰੀ ਸ਼ੇਅਰ ਕਰੂੰਗਾ, ਸੁਣਿਓ। ਬਾਹਮਣ ਮਾਰਨਾ, ਬਾਹਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ ਈਟੀਓ ਸਾਹਿਬ, ਕਿੱਥੇ ਸੁੱਤੇ ਸੀ ਤੁਸੀਂ? ਤੁਹਾਡੇ ਪਿੰਡ 'ਚ ਜਿੱਥੇ ਤੁਹਾਡੀ ਰਿਹਾਇਸ਼ ਹੈ, ਜਿੱਥੋਂ ਦੇ ਤੁਸੀਂ ਵਜ਼ੀਰ ਹੋ, ਤੁਹਾਡੇ ਇੱਥੇ ਆ ਕੇ ਇੱਕ ਚੁਣੇ ਨੁਮਾਇੰਦੇ ਨੂੰ ਕਿਹਾ ਜਾ ਰਿਹਾ ਕਿ ਮਾਰਨਾ। Bhagwant Mann, where are you sleeping? ਬਾਅਦ 'ਚ ਤੁਸੀਂ ਆ ਕੇ ਜਿਵੇਂ ਉਹ ਮਜੀਠੇ ਦਾ ਤੀਹ ਬੰਦੇ ਮਰ ਗਏ, ਬਾਅਦ 'ਚ ਆ ਕੇ ਦਸ ਦਸ ਲੱਖ ਰੁਪਇਆ ਦੇ ਕੇ ਕੀ ਉਹਨਾਂ ਦਾ ਪਿਓ ਮੁੜਿਆ? ਕੀ ਕਿਸੇ ਦਾ ਪੁੱਤ ਮੁੜਿਆ? ਆਹ ਵੀਡੀਓ ਜੀ, ਅਗਲੀ ਵੀਡੀਓ ਔਰ ਅਗਲਾ ਝੂਠ।
ਇਹ ਕਹਿੰਦੇ ਜੀ ਸਤਨਾਮ ਸਿੰਘ ਦੇ ਘਰ ਗੋਲੀਆਂ ਚੱਲੀਆਂ, ਹਰਜਿੰਦਰ ਸਿੰਘ ਦੇ ਘਰ ਗੋਲੀ ਨਹੀਂ ਚੱਲੀ। ਇਹ ਤਾਂ ਦੱਸ ਦਿਓ ਸਤਨਾਮ ਸਿੰਘ ਤੇ ਹਰਜਿੰਦਰ ਸਿੰਘ ਦਾ ਰਿਸ਼ਤਾ ਕੀ ਆ? ਔਰ ਇਹ ਵੀ ਦੱਸ ਦੇਵੇ ਪੁਲਿਸ ਕੀ ਹਰਜਿੰਦਰ ਸਿੰਘ ਤੇ ਸਤਨਾਮ ਸਿੰਘ ਆਪਸ 'ਚ ਘਰ ਜੁੜਦੇ ਆ ਕਿ ਨਹੀਂ ਜੁੜਦੇ? ਇੱਕੋ ਘਰ 'ਚ, ਮਤਲਬ ਕਿ ਇੱਕ ਬੂਹਾ ਇੱਧਰ ਹੈ, ਦੂਜੇ ਪਾਸੇ ਬੂਹਾ ਦੂਜੇ ਪਾਸੇ।
ਇੱਕ ਉਧਰ
ਆ ਕੇ ਗੋਲੀਆਂ ਮਾਰ ਕੇ, ਗੋਲੀਆਂ ਤੇ ਨਿਸ਼ਾਨ ਮੈਂ ਬਾਹਰ ਵਿਖਾ ਕੇ ਆਇਆ। ਦੱਸੋ ਹੋਰ ਉਹ ਕੀ ਦੁਹਾਈਆਂ ਦਿੰਦਾ? ਮਤਲਬ ਕੀ ਪੁਲਿਸ ਚਾਹੁੰਦੀ ਹੈ ਕਿ ਆਪ ਬੰਦੂਕ ਚੁੱਕ ਕੇ ਉਹਨਾਂ ਦੇ ਦੁਆਲੇ ਹੋ ਜਾਂਦਾ? ਔਰ ਤੁਸੀਂ ਵੱਡੀ ਗੱਲ ਵੇਖੋ ਫੇਲੀਅਰ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਦਾ ਮਾਹੌਲ ਚੱਲ ਰਿਹਾ ਸੀ, ਬਾਰਾਂ ਦਾ ਬਲੈਕਆਊਟ ਸੀ, ਉਹ ਵੀਡੀਓ ਕੱਢੀ ਦੂਜੀ, ਜਦੋਂ ਆ ਕੇ ਗੋਲੀਆਂ ਮਾਰ ਕੇ ਜਾਂਦੇ ਇੱਥੇ ਆ ਸਾਹਮਣੇ ਵਾਲੇ ਗੇਟ ਤੇ। ਤੁਸੀਂ ਜਿਹੜਾ ਲਾਅ ਐਂਡ ਆਰਡਰ ਦਾ ਇਸ ਤੋਂ ਵੱਡਾ ਕੋਲੈਪਸ ਕੀ, ਲੋਕ ਘਰਾਂ 'ਚ ਵੜੇ ਆ, ਸੜਕ ਤੇ ਕੋਈ ਫਿਰਦਾ ਨਹੀਂ, ਪੁਲਿਸ ਕੋਲੋਂ ਤਾਂ ਨਹੀਂ ਇਨਸ਼ੋਰ ਹੁੰਦਾ। ਔਰ ਇੱਥੇ ਇੱਕ ਐਸਐਚਓ ਸਾਹਿਬ ਨੇ, ਉਹਨਾਂ ਦੀ ਫੋਟੋ ਵਿਖਾਇਓ ਜੀ, ਹਰ ਹਰਚੰਦ ਸਿੰਘ। ਜਦ ਹਰਜਿੰਦਰ ਸਿੰਘ ਬਾਹਮਣ ਐਮਸੀ ਸਾਹਿਬ ਉਹਦੇ ਕੋਲ ਸ਼ਿਕਾਇਤ ਲੈ ਕੇ ਗਏ, ਅੱਗੇ ਉਹ ਐਸਐਚਓ ਸਾਹਿਬ ਕਹਿੰਦੇ ਮੇਰੀ ਤੇ ਤੇਰੀ ਰਾਸ਼ੀ ਨਹੀਂ ਮਿਲਦੀ। ਹਰਚੰਦ ਸਿੰਘ ਕਹਿੰਦਾ ਕਿ ਤੇਰੀ ਮੈਂ ਗੱਲ ਦੀ ਸੁਣਵਾਈ ਨਹੀਂ ਕਰ ਸਕਦਾ। ਆ ਮੈਨੂੰ ਨਹੀਂ ਪਤਾ ਸੀਗਾ ਕਿ ਵਰਦੀ ਵਾਲਿਆਂ ਨਾਲ ਪਹਿਲਾਂ ਆ ਉਹ ਵੀਡੀਓ ਹੈ ਜੀ, ਆ ਜਿਹੜੀ ਸਤਨਾਮ ਸਿੰਘ ਦੀ ਗੱਲ। ਪੁਲਿਸ ਹਰ ਗੱਲ ਤੇ ਝੂਠ ਬੋਲ ਰਹੀ ਹੈ।
ਉਹ ਰਿਕਾਰਡਿੰਗ ਕਹਿੰਦਾ ਪਿਆ ਕਿ ਚੰਗੀ ਤਰ੍ਹਾਂ ਕੰਮ ਕਰਕੇ ਆਇਓ।
ਆ ਸੁਣ ਲਿਓ ਜੀ ਇੱਕ ਵਾਰੀ, ਇੱਕ ਉਹ ਫੋਟੋ ਵਿਖਾਈ ਹਰਚੰਦ, ਚੰਗੀ ਤਰ੍ਹਾਂ ਕੰਮ ਕਰਕੇ ਆਓ। ਕਿਸੇ ਦੇ ਬੂਹੇ 'ਚ ਗੋਲੀਆਂ ਮਾਰੇ, ਗੋਲੀਆਂ ਆਰ ਪਾਰ ਹੋ ਰਹੀਆਂ ਤੇ ਪੁਲਿਸ ਹਾਲੇ ਵੀ ਸੁੱਤੀ ਹੈ।
ਫਿਰ ਉਹ ਮੁੜ ਕੇ ਆਏ।
ਔਰ ਮੈਂ ਪੁਲਿਸ ਦੀ ਪੁਲਿਸ ਦੀ ਬੇਸ਼ਰਮੀ ਦੀ ਹੈਰਾਨਗੀ ਵਾਲੀ ਗੱਲ ਹੈ ਜੀ। ਕਹਿੰਦੇ ਜੀ ਗੈਂਗ ਰਾਈਵਲਰੀ ਹੈ। ਕਿਹੜੀ ਗੈਂਗ ਹੈ ਜੀ? ਜੇ ਰਾਈਵਲਰੀ ਹੈ ਫਿਰ ਤਾਂ ਤੁਹਾਨੂੰ ਪਹਿਲਾਂ ਤਾਂ ਦੱਸੋ ਕਿਹੜੀ ਗੈਂਗ ਵਾਰ 'ਚ ਹਿੱਸਾ ਰਿਹਾ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਹੁਣ ਝੂਠ ਹੀ ਬੋਲੀ ਜਾਓਗੇ, ਹਰ ਬੰਦੇ ਨੂੰ ਬੰਦੇ ਨੂੰ ਬਦਨਾਮ ਤੇ ਜਲੀਲ ਕਰੋਗੇ ਬਾਅਦ 'ਚ। ਔਰ ਉਸ ਨੇ ਆ ਉਹਦੀ ਆ ਮੈਸੇਜ ਹੈ ਜੀ, ਮੈਸੇਜ ਤੋਂ ਪਹਿਲਾਂ ਉਹ ਵਿਖਾਇਆ ਜੀ, ਬਾਰਾਂ ਰਾਤ ਉਹਦੀ ਘਰੇ ਗੋਲੀ ਚੱਲਦੀ ਹੈ ਜੀ। ਆ ਮੈਂ ਮੈਸੇਜ ਮੇਰੇ ਕੋਲ ਵੀ, ਮੈਂ ਇੱਕ ਮਿੰਟ ਆ ਤੁਸੀਂ ਵੇਖ ਲਿਓ, ਮੈਂ ਵਿਦ ਪ੍ਰੂਫ ਸਾਰੀ ਗੱਲਾਂ ਕਰੂੰਗਾ, ਬਗੈਰ ਕਰਦਾ ਨਹੀਂ। ਆ ਲਿਖੋ ਜੀ, ਆ ਜੰਡਿਆਲਾ ਨਿਊਜ਼, ਮਤਲਬ ਜਿੰਨੇ ਵੀ ਨਾਮੀ ਪੱਤਰਕਾਰ ਨੇ ਇਸ ਗਰੁੱਪ 'ਚ ਜੁੜੇ ਆ, ਉਹਨੇ ਬਾਹਮਣ ਨੇ ਰਾਤ ਦੋ ਵੱਜ ਕੇ ਬਾਰਾਂ ਵਜੇ ਏ ਐਮ ਆਪ ਦੀ ਆਡੀਓ ਪਾਉਂਦਾ, ਜਦੋਂ ਘਰੇ ਵਾਪਸ ਆਉਂਦਾ ਉਹਨੂੰ ਪਤਾ ਲੱਗਦਾ ਤੇ ਗੋਲੀਆਂ ਚੱਲੀਆਂ। ਉਹਨੇ ਮੈਸੇਜ ਪਾਇਆ ਇਹ ਬਾਰਾਂ ਰਾਤ ਤੇਰਾਂ ਸਵੇਰ। ਆ ਚਲਾਇਓ ਜੀ ਆਡੀਓ, ਆ ਰਹੀ ਆਡੀਓ।
ਆ ਮੇਰੇ ਬੂਹੇ ਗਾੜੀ ਗੋਲੀਆਂ ਮਾਰਨ ਆਏ ਬੰਦੇ। ਮੈਂ ਤਾਂ ਬਾਹਰ ਗਿਆ ਸੀ ਤੇ ਪਤਾ ਲੱਗਾ ਵੀ ਆ ਗਿਆ ਤੇ ਆਹ ਦੇਖੋ, ਆ ਮੇਰੇ ਬੂਹੇ ਗਾੜੀ ਗੋਲੀਆਂ ਚਲਾ ਕੇ ਗਏ। ਮੇਰੇ ਸੱਤ ਫਾਇਰ ਮੈਨੂੰ ਘਰੋਂ ਲੈ ਗਏ ਸਾਰੇ। ਆ ਦੇਖੋ ਕੀ ਬਣਨ ਡਿਆ ਲਾਉਣ।
ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਲਾਅ ਐਂਡ ਆਰਡਰ? ਉਹਦੇ ਘਰ ਆ ਕੇ ਦਾਤਰ ਵੀ ਮਾਰਤੇ, ਗੋਲੀਆਂ ਵੀ ਚਲਾਤੀ, ਇੱਕ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ। ਫੇਰ ਆ ਕੇ ਸਾਹਮਣੇ ਬੂਹੇ ਦੇ ਸਿੱਧੀਆਂ ਗੋਲੀਆਂ ਮਾਰੀਆਂ। ਤੁਸੀਂ ਹਲੇ ਤੱਕ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਰਹੇ। ਫੇਰ ਉਹਨੇ ਐਸਐਸਪੀ ਸਾਹਿਬ ਨੂੰ ਆ ਮੈਸੇਜ ਪਾਇਆ, ਮੈਂ ਪੜ੍ਹ ਕੇ ਸੁਣਾ ਦਿੰਨਾ। ਮੈਂ ਹਰਜਿੰਦਰ ਸਿੰਘ ਬਾਹਮਣ, ਕਾਉਂਸਲਰ ਵਾਰਡ ਨੰਬਰ ਤਿੰਨ ਜੰਡਿਆਲਾ ਗੁਰੂ ਤੋਂ ਹਾਂ। ਮੈਂ ਆਪ ਜੀ ਨੂੰ ਸੂਚਿਤ ਕਰ ਰਿਹਾ ਹਾਂ ਕਿ ਪਿਛਲੇ ਥੋੜੇ ਸਮੇਂ ਤੋਂ ਮੇਰੇ ਪਰਿਵਾਰ ਦੇ ਮੇਰੇ ਪਰਿਵਾਰ ਦਾ ਆ ਪੜ੍ਹਦੇ ਯਾਰ ਤੂੰ। ਹਾਂ, ਮੇਰੇ ਪਰਿਵਾਰ ਦੇ ਮਹੱਲੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨਾਲ ਲੜਾਈ ਝਗੜਾ ਚੱਲ ਰਿਹਾ ਹੈ, ਜਿਸ ਚੱਲ ਰਿਹਾ ਸੀ। ਉਹ ਲੋਕ ਮੇਰੇ ਮਹੱਲੇ ਦੇ ਹੋਣ ਨਾਤੇ ਕੋਲ ਰਹਿੰਦੇ ਸੀ ਅਤੇ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਸਾਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਸੀ, ਜਿਸ ਦੀ ਮੈਂ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤੀ ਹੋਈ ਹੈ, ਪਰ ਪੁਲਿਸ ਵੱਲੋਂ ਕੋਈ ਢੁਕਵਾਂ ਜਵਾਬ ਮੈਨੂੰ ਨਹੀਂ ਦਿੱਤਾ ਗਿਆ। ਕੁਝ ਦਿਨ ਪਹਿਲਾਂ ਵੀ ਮੇਰੇ ਭਰਾ ਦੇ ਘਰ ਦੇ ਗੇਟ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਸੀ। ਉਸ ਵਕਤ ਵੀ ਪੁਲਿਸ ਨੂੰ ਸੂਚਿਤ ਕੀਤਾ ਸੀ। ਹੁਣ ਵੀ ਬੀਤੀ ਰਾਤ ਫਿਰ ਉਹਨਾਂ ਬੰਦਿਆਂ ਨੇ, ਪੰਦਰਾਂ ਵੀਹ ਜਾਣਿਆਂ ਨੇ ਇਕੱਠੇ ਹੋ ਕੇ ਮੇਰੇ ਪਰਿਵਾਰ ਉੱਪਰ ਗੋਲੀਆਂ ਚਲਾ ਦਿੱਤੀਆਂ। ਮੇਰੇ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ ਅਤੇ ਸੱਟਾਂ ਲਾਉਣ ਤੋਂ ਬਾਅਦ ਮੇਰੇ ਘਰ ਦੇ ਗੇਟ ਤੇ ਗੋਲੀਆਂ ਤੱਕ ਮਾਰੀਆਂ ਗਈਆਂ। ਮੇਰੇ ਪੁਲਿਸ ਨੂੰ ਵਾਰ-ਵਾਰ ਫੋਨ ਕਰਨ ਅਤੇ ਇੱਕ ਜ਼ਿੰਮੇਵਾਰ ਕਾਉਂਸਲਰ ਹੋਣ ਦੇ ਬਾਵਜੂਦ ਵੀ ਪੁਲਿਸ ਡੇਢ ਘੰਟੇ ਬਾਅਦ ਆਈ। ਮੈਂ ਹਮਲਾ ਕਰਨ ਵਾਲਿਆਂ ਸਾਰੇ ਬੰਦਿਆਂ ਦੇ ਨਾਮ ਤੱਕ ਪਛਾਣ ਕਰਕੇ ਪੁਲਿਸ ਨੂੰ ਦੱਸ ਦਿੱਤੇ ਹਨ, ਪਰ ਅਜੇ ਤੱਕ ਕੋਈ ਢੁਕਵੀਂ ਕਾਰਵਾਈ ਨਹੀਂ ਹੋਈ। ਮੈਂ ਆਪ ਜੀ ਨੂੰ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਅਗਰ ਮੇਰੇ ਅਤੇ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਇਸ ਦੀ ਜ਼ਿੰਮੇਵਾਰੀ ਉਹ ਹਮਲਾਵਰ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ। ਇਹ ਐਸਐਸਪੀ ਸਾਹਿਬ ਨੂੰ ਮੈਸੇਜ ਹੈ ਇਹਦਾ। ਹੁਣ ਦੱਸੋ ਬੰਦਾ ਕੀ ਕਰੇ ਜੀ ਹੋਰ? ਇਹ ਕੱਲ ਕਹਿ ਰਿਹਾ ਜੀ ਕਿ ਨਹੀਂ ਜੀ, ਇਹਨੇ ਤਾਂ ਸਾਨੂੰ ਕਦੇ ਦੱਸਿਆ ਨਹੀਂ।
ਇਹ ਕਦੋਂ ਕੀਤਾ ਸੀਗਾ ਜੀ? ਇਹ ਕਦੋਂ ਕੀਤਾ?
ਇਹ ਮੈਸੇਜ ਹੈ ਜੀ, ਕਿਹੜੀ ਤਰੀਕ ਹੈ?
ਚੌਦਾਂ ਤਰੀਕ ਦਾ ਜੀ।
ਚੌਦਾਂ ਨੂੰ ਕੀਤਾ ਨਾ?
ਨਹੀਂ, ਇਹ ਹੈਗਾ ਜੀ ਵੀਹ
ਵੀਹ
ਵੀਹ ਫਰਵਰੀ ਰਾਤ
ਫਰਵਰੀ,
ਵੀਹ ਫਰਵਰੀ ਦਾ ਜੀ, ਵੀਹ
ਦੀ ਦਿਨ ਗੋਲੀ ਚਲਾਈ ਬੂਆਂ 'ਚ।
ਜਦੋਂ ਪਹਿਲਾਂ ਇਹਦੇ ਘਰ ਗੋਲੀ ਚਲਾਈ ਹੈ ਇਹਦੇ ਭਰਾ ਦੇ।
ਵੀਹ ਫਰਵਰੀ ਦਾ।
ਉਸ ਤੋਂ ਬਾਅਦ ਤਾਂ ਅੱਡ ਸ਼ਿਕਾਇਤ ਦਿੱਤੀ ਆ ਹਰਚੰਦ ਸਿੰਘ ਨੂੰ, ਜਦੋਂ ਹਰਚੰਦ ਸਿੰਘ ਕਹਿੰਦਾ ਮੇਰੀ ਤਾਂ ਤੇਰੀ ਰਾਸ਼ੀ ਨਹੀਂ ਮਿਲਦੀ। ਦੱਸੋ ਹੁਣ ਤੁਹਾਡੇ ਨਾਲ ਰਾਸ਼ੀ ਕੌਣ ਮਿਲਾਊ ਜੀ? ਤੁਹਾਡੀ ਤਾਂ ਲਗਭਗ ਸਾਰੇ ਪੰਜਾਬ ਨਾਲ ਹੀ ਨਹੀਂ ਮਿਲ ਰਹੀ ਪੁਲਿਸ ਦੀ, ਲਾਅ ਐਂਡ ਆਰਡਰ ਦੇ ਹਾਲਾਤ ਹੈ।
ਐਸਐਸਪੀ ਸਾਹਿਬ ਦਾ
ਹੁਣ ਤੁਸੀਂ ਕੱਲ ਵੇਖੋ ਕੀ ਹੋਇਆ। ਇਹ ਨਾਲ ਸੀ ਜੀ, ਪਰਿਵਾਰ ਨਾਲ ਹੈ। ਛੇਹਰਟਾ ਸਾਹਿਬ ਐਤਵਾਰ ਦੇ ਦਿਨ ਤੁਸੀਂ ਆਪ ਹੀ ਜਾ ਕੇ ਪਤਾ ਕਰ ਲਓ ਰਸ਼ ਕਿੰਨਾ ਹੁੰਦਾ। ਸੌ ਦੋ ਸੌ ਵੱਧ ਬੰਦਾ ਮੌਕੇ ਤੇ ਸੀ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਲੋਕ ਆ। ਸੱਤ ਅੱਠ ਬੰਦੇ, ਜਿਹੜਾ ਬੰਦਾ ਹਰਜਿੰਦਰ ਸਿੰਘ ਛੇਤੀ ਕਿਤੇ ਆਪਦੇ ਘਰੋਂ ਨਹੀਂ ਨਿਕਲਦਾ ਸੀਗਾ ਕਿਉਂਕਿ ਉਹਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਜਾ ਰਹੀ ਸੀ, ਉਹਨੂੰ ਪਤਾ ਸੀ ਮੈਨੂੰ ਮਾਰਨਾ ਇਹਨਾਂ ਨੇ, ਉਹ ਆਪਣਾ ਬਚਾਅ ਕਰ ਰਿਹਾ ਸੀਗਾ। ਕੱਲ ਇਸ ਭਰਾ ਦੀ, ਕਿਉਂਕਿ ਕੱਲ ਇੰਗੇਜਮੈਂਟ ਸੈਰੇਮਨੀ ਸੀ, ਆਪਦੇ ਪਰਿਵਾਰ 'ਚ ਗਿਆ ਔਰ ਇੱਥੋਂ ਜਿਹੜੇ ਗਏ ਆ ਆ ਘੱਟੋ ਘੱਟ ਦੋ ਤਿੰਨ ਨਿਆਣੇ ਜੀ, ਅੱਠ ਦਸ ਲੇਡੀਜ਼, ਚਾਰ ਪੰਜ ਬੰਦੇ ਖੁਸ਼ੀ ਖੁਸ਼ੀ ਆਪਦੇ ਪ੍ਰੋਗਰਾਮ ਗਏ ਆ। ਉੱਥੇ ਪ੍ਰੋਗਰਾਮ ਕੀਤਾ, ਗੁਰੂ ਘਰ ਨਤਮਸਤਕ ਹੋਏ ਆ, ਬਾਹਰ ਆਏ ਆ ਔਰ ਉੱਥੇ ਸੌ ਡੇਢ ਸੌ ਬੰਦਿਆਂ ਦੇ ਵਿੱਚ ਸੱਤ ਅੱਠ ਹਮਲਾਵਰਾਂ ਨੇ ਸਿੱਧੇ ਲਿਆ ਕੇ ਗੋਲੀ ਮਾਰੀ ਆ। ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਕਿਹੜਾ ਲਾਅ ਐਂਡ ਆਰਡਰ? ਬੇਸ਼ਰਮ ਹੋ ਯਾਰ ਤੁਸੀਂ ਤਾਂ। ਮਗਰੋਂ ਤੁਸੀਂ ਕਹਿੰਦੇ ਹੋ ਅੱਜ ਤੁਸੀਂ ਐਡੇ ਬੇਸ਼ਰਮੀ ਕਿ ਕੱਲ ਤਿੰਨ ਐਸਐਸਪੀ ਬਿਠਾ ਕੇ, ਐਸਪੀ, ਇੱਕ ਵਾਲੀਆ ਡੀਸੀਪੀ ਸਾਹਿਬ, ਇੱਕ ਉਹ ਦੂਜਾ ਉਹ ਜਿਹੜਾ ਜਿਹੜਾ ਉਹਦਾ ਨਰੈਣੂ ਦਾ, ਜਿਹੜਾ ਨਰੈਣ ਸਿੰਘ ਚੌੜੇ ਦਾ ਸਾਥੀ ਆ ਹਰਪਾਲ ਰੰਧਾਵਾ, ਇਹ ਜੇ ਲੋਕਾਂ ਨੂੰ ਬਹਿ ਕੇ ਤੁਸੀਂ ਪ੍ਰੈਸ ਕਾਨਫਰੰਸਾਂ ਕਰਾਉਂਗੇ?
ਹਰਪਾਲ ਸਿੰਘ।
ਔਰ ਉਹੋ ਜਿਹਾ ਬੇਸ਼ਰਮ ਮੰਤਰੀ ਧਾਲੀਵਾਲ ਜਾਂ ਇਹਦੀ ਮਾਂ ਤੇ ਨਾਲ ਇੱਥੇ ਆ ਕੇ ਪਰਿਵਾਰ ਨਾਲ ਕੀ ਇਹਨਾਂ ਬੱਚਿਆਂ ਨਾਲ ਗੱਲ ਕਰਨ ਦੇ ਜੋਗਾ ਹੈ ਧਾਲੀਵਾਲ? ਅੱਜ ਮਾਰਦੇ ਰਹਿੰਦੇ ਹੋ ਗੱਲਾਂ ਫਜ਼ੂਲ ਦੀਆਂ, ਹਰ ਗੱਲ ਤੇ ਤੁਸੀਂ ਸਿਆਸਤ ਕਰਦੇ ਹੋ। ਪਿਛਲੀਆਂ ਸਰਕਾਰਾਂ ਜ਼ਿੰਮੇਵਾਰ, ਪਿਛਲੀਆਂ ਸਰਕਾਰਾਂ ਜ਼ਿੰਮੇਵਾਰ। ਉਹ ਸਰਕਾਰਾਂ ਨੂੰ ਗਿਆ ਨੂੰ ਅੱਠ ਸਾਲ ਹੋ ਗਏ ਆ, ਤੁਸੀਂ ਆਪ ਦੀ ਗੱਲ ਕਰੋ। ਹਰ ਗੱਲ ਨੂੰ ਤੁਸੀਂ ਪਰਦੇ ਨਹੀਂ ਪਾ ਸਕਦੇ ਗੱਲ ਕਹਿ ਕੇ। ਅੱਠ ਸਾਲ ਪਹਿਲਾਂ ਤਾਂ ਇਹੋ ਜਿਹਾ ਵਾਕਿਆ ਹੀ ਨਹੀਂ ਇਹ ਹੋਇਆ ਜਿਹੜਾ ਤੁਸੀਂ ਜ਼ਿਕਰ ਕਰੀ ਜਾਂਦੇ ਹੋ। ਔਰ ਐਡਾ ਬੇਸ਼ਰਮ ਬੰਦਾ ਕਿ ਇੱਕ ਵਜ਼ੀਰ ਜਿਹਨੂੰ ਇੱਲ ਕੁੱਕੜ ਦਾ ਨਹੀਂ ਪਤਾ ਸਾਰੇ ਇਨਸੀਡੈਂਟ ਦਾ, ਉਹਨੇ ਜੀ ਕਰਤਾ ਇਹ ਤਾਂ ਰਾਈਵਲਰੀ ਹੈ ਜੀ, ਗੈਂਗ ਰਾਈਵਲਰੀ ਹੈ। ਕਿਹਦੇ ਨਾਲ ਕਿਹੜੀ ਗੈਂਗ ਰਾਈਵਲਰੀ ਹੈ? ਦੱਸੋ ਕਿਹੜਾ ਪਰਚਾ ਤੁਸੀਂ ਦਰਜ ਕੀਤਾ ਰਜਿੰਦਰ ਸਿੰਘ ਤੇ? ਅੱਜ ਤੁਸੀਂ ਉਹਨੂੰ ਪਹਿਲਾਂ ਤਾਂ ਉਹਨੂੰ ਹਿਫਾਜ਼ਤ ਨਹੀਂ ਦੇ ਸਕੇ ਉਹਦੇ ਪਰਿਵਾਰ ਨੂੰ, ਅੱਜ ਉਹ ਜਦ ਮਰ ਗਿਆ, ਮਾਰਤਾ ਗਿਆ ਤੁਹਾਡੀ ਨਲਾਇਕੀ ਕਰਕੇ, ਤੁਸੀਂ ਉਹਨੂੰ ਬਦਨਾਮ ਕਰਨ ਤੁਰ ਪਏ ਹੋ ਕਿ ਇਹ ਇਹੀ ਰਹਿ ਗਈ ਹੈ ਪੁਲਿਸ ਪ੍ਰਸ਼ਾਸਨ। ਔਰ ਅੱਜ ਸੀਪੀ ਪਤਾ ਨਹੀਂ ਕਿੱਡੇ ਬੇਸ਼ਰਮ ਲੋਕ ਹੈ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਕਿ ਅਸੀਂ ਜੀ ਇੱਕ ਨੂੰ ਮਾਰਤਾ ਤੇ ਤਿੰਨ ਫੜ ਲਏ। ਹੀ ਕਿਹਾ ਨਾ, ਮੈਨੂੰ ਹੁਣ ਪੂਰਾ ਤਾਂ ਪਤਾ ਨਹੀਂ, ਤੇ ਪਹਿਲਾਂ ਕਿਉਂ ਨਾ ਫੜਿਆ ਜੀ ਇੱਕ ਨੂੰ?
ਜ਼ਖਮੀ ਕੀਤਾ।
ਜ਼ਖਮੀ ਕੀ ਜ਼ਖਮੀ ਤਾਂ ਇੱਕ ਡਰਾਮਾ ਚੱਲ ਪਿਆ ਜੀ, ਲੱਤ 'ਚ ਗੋਲੀ ਮਾਰਦੇ ਆ, ਇਹ ਪੱਕਾ ਹੀ ਇੱਕ ਇਹਨਾਂ ਦਾ ਟ੍ਰੈਂਡ ਬਣ ਗਿਆ। ਮਗਰ ਮੈਂ ਪੁੱਛਣਾ ਚਾਹੁੰਦਾ, ਜੇ ਪਹਿਲਾਂ ਜਾਗਦੇ ਹੁੰਦੇ ਜੇ ਉਦੋਂ ਪੋਲੀਟੀਕਲ ਦਖਲ ਨਾ ਹੁੰਦਾ ਸਰਕਾਰਾਂ ਦਾ, ਤੇ ਅੱਜ ਹਰਜਿੰਦਰ ਸਿੰਘ ਵੀ ਇਹਨਾਂ ਬੱਚਿਆਂ ਦੇ ਵਿੱਚ ਬੈਠਿਆ ਹੁੰਦਾ, ਆਪਦੀ ਮਾਂ ਦੇ ਕੋਲ ਬੈਠਿਆ ਹੁੰਦਾ, ਆਪਦੇ ਘਰ ਵਾਲੀ ਦੇ ਨਾਲ ਬੈਠਿਆ ਹੁੰਦਾ। ਵਾਏ ਇਹ ਬਾਅਦ ਚ ਕਿਉਂ? ਬਾਅਦ ਚ ਹੁਣ ਰੌਲਾ ਨਾ ਪੈ ਜੇ। ਇਹਨਾਂ ਨੂੰ ਆ ਕੇ ਇਹਨਾਂ ਨਾਲ ਦੁੱਖ ਸਾਂਝਾ ਕਰਨ ਦੀ ਜਗ੍ਹਾ ਇਹਨਾਂ ਨੂੰ ਕਹਿ ਰਹੇ ਭਾਈ, ਇਹਨਾਂ ਦੇ ਪੁਲਿਸ ਦਾ ਕੱਲਾ ਜ਼ੋਰ ਇਸ ਗੱਲ ਤੇ ਹੈ ਕਿ ਮਿੰਟੋ ਮਿੰਟੀ ਸੰਸਕਾਰ ਹੋ ਜੇ, ਜਦੋਂ ਸੰਸਕਾਰ ਹੋ ਜੇ ਤੇ ਕੰਮ ਠੰਡਾ ਪੈ ਜੇ। ਮਗਰ ਇਸ ਤਰ੍ਹਾਂ ਕਿਸੇ ਨੇ, ਪਰਿਵਾਰ ਦੀ ਮਰਜ਼ੀ ਹੈ, ਮਗਰ ਪਰਿਵਾਰ ਇਨਸਾਫ ਚਾਹੁੰਦਾ। ਜਿਹਨਾਂ ਜਿਨ੍ਹਾਂ ਪੁਲਿਸ ਵਾਲਿਆਂ ਕੋਲ ਸ਼ਿਕਾਇਤਾਂ ਹੁੰਦੀਆਂ ਸੀ, ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਉਹਨਾਂ ਸਾਰੇ ਸਸਪੈਂਡ ਕਰੋ, ਹਰਚੰਦ ਤੋਂ ਲੈ ਕੇ ਉੱਤੇ ਤੱਕ, ਕਿਉਂਕਿ ਉਹ ਵੀ ਇਨਵੋਲਵਡ ਨੇ, ਉਹ ਮਦਦ ਕਰਦੇ ਸੀ ਉਹਨਾਂ ਦੀ ਕਿਲਰਸ ਦੀ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਪੰਜ ਪੰਜ ਵਾਰੀ ਤੁਹਾਨੂੰ ਆ ਕੇ ਦੱਸਦਾ, ਹੋਰ ਇੱਕ ਨਾਗਰਿਕ ਪੰਜਾਬ ਦਾ ਕੀ ਕਰੇ? ਫਿਰ ਚੁੱਪ ਕਰਕੇ ਘਰੇ ਹੀ ਬੈਠੂ। ਚੁੱਪ ਕਰਕੇ ਘਰੇ ਬੈਠਣ ਵਾਲਿਆਂ ਨੂੰ ਵੀ ਅੰਦਰ ਵੜ ਕੇ ਮਾਰਤਾ। ਆਪਦੇ ਘਰ ਦੇ ਪ੍ਰੋਗਰਾਮ ਤੇ ਗਿਆ ਸੀ, ਕਿਸੇ ਸਿਆਸੀ ਪ੍ਰੋਗਰਾਮ ਤੇ ਨਹੀਂ ਗਿਆ ਸੀ। ਐਡਾ ਕੋਲੈਪਸ ਹੈ ਲਾਅ ਐਂਡ ਆਰਡਰ ਦਾ, ਐਡਾ ਫੇਲਿਅਰ ਹੈ। ਔਰ ਫਿਰ ਇਹ ਬੇਸ਼ਰਮ ਲੋਕ ਆ ਕੇ ਜਸਟੀਫਾਈ ਕਰਦੇ ਆ ਕਿ ਮਾਤਾ ਨੇ ਜੀ ਸਟੇਟਮੈਂਟ ਦੇਤੀ, ਸਾਡੇ ਤੋਂ ਸਿਕਿਉਰਿਟੀ ਨਹੀਂ ਮੰਗੀ। ਦੂਜਾ ਕਹਿੰਦਾ ਕਿ ਨਹੀਂ ਜੀ, ਇਹਨਾਂ ਦੀ ਤਾਂ ਪਤਾ ਨਹੀਂ ਆਪਸੀ ਮਤਭੇਦ ਸੀ। ਜਦ ਚੁਣਿਆ ਹੋਇਆ ਨੁਮਾਇੰਦਾ ਸੀ, ਛੇ ਵਾਰੀ ਇਹ ਪਰਿਵਾਰ ਕਾਉਂਸਲਰ ਰਹਿ ਚੁੱਕਿਆ। ਦੱਸੋ ਕਿਹੜਾ ਪਰਿਵਾਰ ਹੈ ਇਸ ਕਿਸਮ ਦਾ ਜੰਡਿਆਲਾ ਗੁਰੂ ਚ ਜਿਹਨੂੰ ਛੇ ਵਾਰੀ ਮਾਣ ਮਿਲਿਆ ਹੋਵੇ? ਛੇਤੀ ਕਿਤੇ ਇੱਕ ਅੱਧਾ ਪਰਿਵਾਰ ਹੋਰ ਲੱਭੂ, ਹੋਰ ਕੋਈ ਲੱਭੂ ਨਹੀਂ। ਇਸ ਲਈ ਅੱਜ ਇਹਨਾਂ ਬੱਚਿਆਂ ਦੀ, ਮੈਂ ਚਾਹੁੰਦਾ ਤੁਸੀਂ ਇਹਨਾਂ ਦੀ ਗੱਲ ਸੁਣੋ ਔਰ ਮਾਤਾ ਜੀ ਦੀ ਗੱਲ ਸੁਣੋ, ਉਹਨਾਂ ਦੇ ਘਰਦਿਆਂ ਦੀ ਗੱਲ ਸੁਣੋ। ਔਰ ਜੋ ਦਿਨ ਦਿਹਾੜੇ ਪੰਜਾਬ 'ਚ ਹੋ ਰਿਹਾ, ਭਗਵੰਤ ਮਾਨ ਦਾ ਆਪ ਦੀ ਕੁਰਸੀ ਤੇ ਬਣੇ ਰਹਿਣ ਦਾ ਕੋਈ ਮਤਲਬ ਨਹੀਂ ਰਹਿ ਗਿਆ। He should resign, he is a shameless man. ਬੇਸ਼ਰਮ ਹੋਊਗਾ ਜੇ ਹਲੇ ਵੀ ਆਪ ਦੀ ਕੁਰਸੀ ਤੇ ਬਣਿਆ ਰਹੂਗਾ। ਔਰ ਈਟੀਓ ਤੇ ਧਾਲੀਵਾਲ ਜਿਹੜੇ ਉਹਦੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਬੜੀ ਬੇਸ਼ਰਮੀ ਤੁਸੀਂ ਵਿਖਾ ਰਹੇ। ਤੁਹਾਡੇ ਸ਼ਹਿਰ 'ਚ ਕੁਝ ਹੋ ਰਿਹਾ, you are answerable. ਔਰ ਆਪਦਾ ਅਸਤੀਫਾ ਦਿਓ, ਫਜ਼ੂਲ 'ਚ ਇੱਥੇ ਸਿਆਸਤ ਪੋਲਿਟਿਕਸ ਨਾ ਕਰੋ। ਇਹਨਾਂ ਬੱਚਿਆਂ ਨੂੰ, ਇਹਨਾਂ ਸਾਡੀ ਸਤਿਕਾਰਯੋਗ ਮਾਤਾ ਨੂੰ, ਸਾਡੀ ਭੈਣ ਨੂੰ, ਸਭ ਨੂੰ ਇਨਸਾਫ ਦੇਣ ਦਾ ਕੰਮ ਕਰੋ।
ਜਿਹੜਾ ਪੁਲਿਸ ਵੱਲੋਂ ਮੁੱਖ ਦੋਸ਼ੀ ਗੁਰਪ੍ਰੀਤ ਸਿੰਘ ਨੂੰ ਦੱਸਿਆ ਜਾ ਰਿਹਾ, ਜਦਕਿ ਪਰਿਵਾਰ ਦਾ ਉਸਦਾ ਹੁਣ ਸਾਹਮਣੇ ਆਇਆ, ਕਹਿੰਦੇ ਉਹ ਤਾਂ ਤਿੰਨ ਸਾਲ ਤੋਂ ਜੇਲ੍ਹ 'ਚ ਹੈ।
ਨਹੀਂ, ਉਹਦੀ ਫੋਟੋ ਚੇਂਜ ਹੋਈ ਸੀਗੀ, ਉਹਦਾ ਉੱਥੋਂ ਥਾਣੇ ਛੱਡ
ਉਹ ਹੋਰ ਗੁਰਪ੍ਰੀਤ,
ਉਹ ਗੁਰਪ੍ਰੀਤ ਸਿੰਘ ਹੋਰ ਹੈ ਜੀ।
ਗੁਰਪ੍ਰੀਤ ਹੋ ਰਿਹਾ।
ਉਹ ਹੋ ਰਿਹਾ ਜੀ।
ਜਿਨ੍ਹਾਂ ਨੇ ਗੋਲੀ ਚਲਾਈ ਹੋਈ ਆ, ਉਹ ਇਹਨਾਂ ਦਾ ਹੀ
ਇਹ ਗੁਰਪ੍ਰੀਤ ਇਹਨਾਂ ਦਾ ਬ੍ਰਦਰ ਹੈ।
ਫੋਟੋ ਬਸ।
ਬ੍ਰਦਰ ਆ, ਕ੍ਰਿਸ਼ਨ ਔਰ
ਹਾਂਜੀ, ਇਹਨਾਂ ਦਾ ਬ੍ਰਦਰ ਹੈ।
ਤੁਸੀਂ ਦੱਸੋ, ਖੁੱਲ ਕੇ ਗੱਲ ਦੱਸੋ।
ਕਰਨ ਉਹਨਾਂ
ਮਾਤਾ ਜੀ, ਤੁਸੀਂ ਦੱਸੋ ਜਿਹੜੀ ਗੱਲ ਦੱਸਣੀ ਹੈ, ਦੱਸੋ ਇੱਥੇ ਕੋਈ। ਮਾਤਾ ਜੀ ਦੇ ਵੀ ਜਿਹੜੇ ਗਲਤ ਬਿਆਨ ਰੱਖੇ ਗਏ ਆ, ਉਹ ਵੀ ਲਓ।
ਆਹ ਘਰ ਦੇ ਇਹਨਾਂ ਦੇ ਬਾਹਮਣ ਦੇ ਕੌਂਸਲ ਦੇ ਘਰ ਦੇ ਆ ਵਾਲੇ ਨਾਲ ਹੀ ਗਏ ਸੀ ਤੇ ਭਾਬੀ ਉਹਨਾਂ ਦੇ ਵੱਡੀ।
ਨਾਲ ਹੀ ਗਏ, ਨਾਲ ਹੀ ਗਏ, ਸਾਰੇ ਨਾਲ ਹੀ ਗਏ।
ਇਹ ਸਾਰੇ ਨਾਲ ਗਏ ਸੀ। ਗੱਲ ਤੂੰ ਬੋਲ ਮੇਰਾ ਖੁੱਲ ਕੇ।
ਹੁਣ ਇਹਨਾਂ ਬੱਚਿਆਂ ਦੀ ਰੋਟੀ ਲਾਓ ਨਾ, ਨਾ ਬੱਚੇ ਅਸੀਂ ਰੋਟੀ ਕਿੱਥੋਂ ਖਾਣੀ ਆ? ਬੱਚਿਆਂ ਨੂੰ ਰੋਟੀ ਤੇ ਲਾਓ, ਕੋਈ ਨੌਕਰੀ ਦਿਓ ਇਹਨਾਂ ਨੂੰ, ਕੋਈ ਇਹਨਾਂ ਦੀ ਪਿਲਸਣ ਲਾਓ, ਮੇਰੀ ਲਾਓ, ਮੈਂ ਵੀ ਕਾਹਦੇ ਜੋਗੀ ਰਹਿ ਜਾ।
ਜਦੋਂ ਹਮਲਾ ਹੋਇਆ ਇਸ ਤੋਂ ਪਹਿਲਾਂ ਦੋ ਤਿੰਨ ਵਾਰਾਂ, ਉਦੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਹਾਂਜੀ। ਨਹੀਂ।
ਕੋਈ ਨਹੀਂ ਸਰ ਕਰਦਾ ਰਿਹਾ, ਕੋਈ ਨਹੀਂ ਕਰਦਾ ਰਿਹਾ ਕਾਰਵਾਈ। ਮੈਂ ਵੱਡੀ ਭਾਬੀ ਆ ਉਹਦੀ ਬੋਲਣ ਦੀ, ਕੋਈ ਨਹੀਂ, ਕਿਸੇ ਨੇ ਨਹੀਂ ਸੁਣੀ ਹੈਗੀ ਸਾਡੀ।
ਤੋਂ ਘੱਟਾ ਹੀ ਝਾੜਦੇ ਆਉਂਦੇ ਭੱਜ ਜਾਂਦੇ ਆਉਂਦੇ ਹਾਂ, ਤੁਹਾਡੀ ਤੁਹਾਡੀ ਮੇਰਾ ਤੇ ਮੁੰਡਾ ਤਰਲੇ ਹੀ ਲੈਂਦਾ ਰਹਿ ਗਿਆ, ਮੇਰਾ ਤੇ ਵੀਰ ਤਰਲੇ ਲੈ ਕੇ ਚਲੇ ਗਏ।
ਬੜੀਆਂ ਦਵਾਈਆਂ ਦਿੱਤੀਆਂ ਆਪਾਂ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਕੱਲ ਵੀ ਆਪਾਂ ਰੋਂਦੇ ਕਲੋਂਦੇ ਗਏ ਥਾਣੇ ਦੇ ਵਿੱਚ। ਕੱਲ ਕਹਿੰਦੇ ਸਾਡਾ ਕੋਈ ਇੱਥੇ ਆਇਆ ਹੀ ਨਹੀਂ, ਆਈ ਤੁਹਾਡਾ ਮੁੰਡਾ ਮਾਰ ਦਿੱਤਾ।
ਹਾਂ,
ਕਹਿੰਦੇ ਇੱਥੇ ਕੋਈ ਆਇਆ ਹੀ ਨਹੀਂ ਆ।
ਇੱਥੇ ਕੋਈ ਆਇਆ ਹੀ ਨਹੀਂ, ਸਾਡੀ ਤਾਂ ਸੁਣਦੇ ਹੀ ਨਹੀਂ ਆ,
ਸਾਨੂੰ ਇਹ ਫੋਨ ਇੰਨਾ ਆਇਆ ਬਾਹਰੋਂ ਮੁੰਡਿਆਂ ਦਾ ਕਿ ਬਾਹਮਣ ਮਾਰ ਦਿੱਤਾ। ਸਾਡੀ ਸੁਣਾਈ ਨਹੀਂ ਉਹਨਾਂ ਨੇ ਕੀਤੀ,
ਸਾਡੀ ਤੇ ਸੁਣਾਈ ਨਹੀਂ ਕੀਤੀ।
ਚਾਰ ਮਹੀਨੇ ਹੋ ਗਏ, ਚਾਰ ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ।
ਕਰਦੇ ਹੀ ਨਹੀਂ ਆ। ਇੰਨਾ ਤਰਲੇ ਲੈਂਦਾ ਰਿਹਾ ਵਾ, ਮੇਰੇ ਬੰਦੇ ਪੈਂਦੇ, ਮੈਨੂੰ ਬੰਦੇ ਪੈਂਦੇ, ਉਹਦੀ ਇੱਕ ਨਹੀਂ
ਉਹਨੇ ਤੇ ਗੋਲੀ ਚੱਲਦੀ ਹੋਣੀ ਤਾਂ ਵੀ ਜਾਂ
ਲੈਫਟ
ਸੁਣੀ, ਉਹਦੀ ਇੱਕ
ਫੋਨ ਕਰਨਾ ਪੁਲਿਸ ਨੂੰ, ਸਾਨੂੰ
ਉਹਦੀ ਉਹ ਲੈ ਕੇ
ਨਹੀਂ ਸੁਣੀ, ਦਵਾਈਆਂ ਹੀ ਦਿੰਦਾ ਰਿਹਾ ਕਿਤੇ ਉਹ।
ਮਾਰ ਜਾਣ ਲੱਗੇ ਆ, ਮੇਰਾ ਪਰਿਵਾਰ ਮਾਰ ਦੇਣ ਲੱਗੇ ਆ, ਉਹ ਸਾਰਾ ਉਹ ਸਾਰਾ ਸਾਰਾ ਨੇ ਸਾਡੀ ਸੁਣੀ ਨਹੀਂ ਕਿਸੇ ਨੇ।
ਪੁਲਿਸ ਉਦੋਂ ਆਉਂਦੀ ਰਹੀ ਜਦੋਂ ਕੰਮ ਹੀ ਕਰਦੇ ਰਹੇ ਕਰਦੇ ਪੁਲਿਸ ਉਦੋਂ ਹੀ ਆਉਂਦੀ ਰਹੀ ਆ।
ਕੰਮ ਹੀ ਕਰ ਜਾਂਦੇ, ਜਦੋਂ ਚਲੇ ਜਾਂਦੇ ਭੱਜ ਜਾਂਦੇ ਉਦੋਂ ਆਉਂਦੀ ਪੁਲਿਸ।
ਪੁਲਿਸ ਨੇ ਸੁਣੀ ਨਹੀਂ ਆਣ ਕੇ ਕਿਤੇ।
ਕਹਿੰਦੇ ਆ ਮੁੰਡੇ ਕੋਂਦੇ
ਪੁਲਿਸ ਤਾਂ ਸਾਡੇ ਨਾਲ
ਦਸ ਦਸ
ਰਹੇ ਨੂੰ।
ਧੱਕਾ ਕਰਨ ਡਈ ਬਹੁਤ ਜ਼ਿਆਦਾ ਤੇ।
ਦਸ ਦਸ ਕਰ ਲੈਂਦੇ।
ਤੁਸੀਂ ਨਾ ਇਹ- ਇਹ- ਇਹਨਾਂ ਦੀ ਸੁਣਨ ਤੋਂ ਬਾਅਦ ਇਹ ਇਹ ਮੌਕੇ ਤੇ ਸੀ, ਸਭ ਤੋਂ ਪਹਿਲਾਂ ਇਹ ਪਹੁੰਚਿਆ, ਉਹਦੀ ਗੱਲ ਵੀ ਸੁਣਿਓ ਆਪਣੇ ਮਨਪ੍ਰੀਤ ਦੀ, ਇਹਦਾ ਬਾਹਰੋਂ ਆਇਆ।
ਹਾਂਜੀ।
ਹਾਂਜੀ, ਹੁਣ ਇਹਨਾਂ ਦੀ ਕਰੋ, ਰੋਟੀ ਲਾਓ ਇਹਨਾਂ ਦੀ, ਲਾਓ ਇਹ ਨੌਕਰੀ ਦਿਓ ਬੱਚਿਆਂ ਨੂੰ, ਦਿਓ ਇਹਨਾਂ ਨੂੰ
ਕੋਈ ਨਹੀਂ ਐਵੇਂ ਬਾਕੀ ਕੋਈ ਗੱਲ ਨਹੀਂ, ਲੱਗਦਾ ਕੀ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ?
ਉਹ ਕੋਈ ਇਨਸਾਫ
ਸਜ਼ਾ ਦਿਓ,
ਮੌਤ ਹੋਣੀ,
ਚਾਹੀਦਾ ਜੀ ਸਾਨੂੰ।
ਜੋ ਸਜ਼ਾ ਉਹਨਾਂ ਨੂੰ ਦੇ
ਫਾਂਸੀ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ।
ਉਹਨਾਂ ਨੂੰ ਐਨਕਾਊਂਟਰ ਹੋਣਾ ਚਾਹੀਦਾ ਜੀ, ਜਿੱਦਾਂ ਉਹ
ਕਾਊਂਟਰ ਹੋਣਾ ਚਾਹੀਦਾ ਜੀ,
ਜਿੱਦਾਂ ਉਹਨਾਂ ਨੂੰ।
ਸੜਕ ਤੇ ਪਿਆ ਜੀ, ਉਹ ਵੀ ਸੜਕ ਤੇ ਪਏ ਹੋਣ ਜੀ।
ਐਨਕਾਊਂਟਰ ਹੋਣਾ ਚਾਹੀਦਾ ਜੀ ਫਾਂਸੀ।
ਹਾਂ, ਉਹ ਵੀ ਆਏ ਵੀ ਵੇਖੀ ਉਹਨਾਂ ਨੂੰ ਮਰਿਆ ਨੂੰ।
ਅਸੀਂ ਤੇ ਮੰਗ ਕਰਦੇ ਹਾਂ ਜੀ।
ਇਹ ਕਹਿੰਦੇ ਫੜੇ ਗਏ ਤਾਂ ਉਹਨੇ ਫੋਟੋਆਂ ਕਿਉਂ ਨਹੀਂ ਦਿੱਤੀਆਂ ਜਿਹਨੇ ਫੜੇ ਗਏ ਨੇ?
ਇਹ ਬ੍ਰਦਰ ਹੈ ਜੀ ਉਹਦਾ ਉਹ ਤੋਂ
ਹਾਂ,
ਕਈ ਆਂਦੇ ਜੀ
ਛੋਟਾ।
ਉਹ ਤੋਂ ਛੋਟਾ ਵਾ।
ਤਿੰਨ ਤਿੰਨ ਫੜੇ ਗਏ ਜੀ, ਫੜੇ ਗਏ, ਕੋਈ ਫੋਟੋ ਫੋਟੋ ਕਿਉਂ ਨਹੀਂ ਵਿਖਾ ਰਹੇ?
ਹਾਂ,
ਕੋਈ ਕੋਈ
ਵੀ ਕਿਹੜੇ ਬੰਦੇ
ਹੁਣ ਇਹ
ਫੋਟੋ ਨਹੀਂ ਸ਼ੋਅ ਕਰੇ ਕਿਹੜਾ ਬੰਦਾ ਫੜਿਆ ਜੀ, ਕੋਈ
ਫੜੇ ਗਏ ਆ?
ਨਹੀਂ, ਮਗਰੋਂ ਫੜ ਲਏ ਤੇ ਜਿਨ੍ਹਾਂ ਨੇ ਪਹਿਲਾਂ ਨਹੀਂ ਫੜੇ, ਫਿਰ ਜੇ ਪਹਿਲਾਂ ਫੜ ਲੈਂਦੇ ਤੇ ਅੱਜ ਇਹ ਜਿਉਂਦਾ ਹੁੰਦਾ।
ਨਹੀਂ ਫੜਿਆ ਕੋਈ
ਤੇ ਇਹਦੇ ਲਈ ਕੌਣ ਜ਼ਿੰਮੇਵਾਰ ਹੈ?
ਕੋਈ ਨਹੀਂ ਸਰ ਕੁਝ ਫੜਿਆ।
ਹੁਣ ਉਹਨਾਂ ਨੂੰ ਫੜੋ।
ਡੀਜੀਪੀ ਤੇ ਚੀਫ ਮਿਨਿਸਟਰ ਸਾਹਿਬ ਦੱਸਣ ਕੌਣ ਜ਼ਿੰਮੇਵਾਰ ਹੈ, ਕੌਣ ਬਚਾਉਂਦਾ ਸੀ ਉਹਨੂੰ?
ਸਾਰੀ ਸਾਰੀ ਸਿਆਸਤਦਾਨ ਹੈ ਜੀ ਇਹ। ਉਨੱਤੀ ਜਨਵਰੀ ਨੂੰ ਪਹਿਲਾ ਝਗੜਾ ਹੋਇਆ ਜੀ, ਦਸਾਂ ਦਿਨਾਂ ਬਾਅਦ ਫਿਰ ਉੱਨੀ ਫਰਵਰੀ ਨੂੰ ਮੇਰੇ ਘਰ ਗੋਲੀ ਚੱਲੀ ਹੈ। ਅਸੀਂ ਫੇਰ ਰੋਂਦੇ ਰਹੇ, ਵੀਡੀਓ ਤੱਕ ਦਿੱਤੀ ਹੈ ਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਸਾਨੂੰ ਕੋਈ ਨਹੀਂ।
ਬੂਹੇ 'ਚ ਗੋਲੀਆਂ ਮਾਰ ਕੇ ਗਏ ਆ, ਕਹਿ ਕੇ ਬਾਹਮਣ ਮਾਰਨਾ ਬਾਹਮਣ, ਕੋਈ ਇਨਸਾਫ ਨਹੀਂ ਮਿਲਿਆ ਜੀ ਸਾਨੂੰ।
ਤੂੰ ਦੱਸ ਮੇਰਾ ਵੀਰ, ਕੱਲ ਦੀ ਗੱਲ ਦੱਸ, ਤੂੰ ਖੁੱਲ ਕੇ ਦੱਸ ਕੋਈ।
ਇਹ ਜੀ ਸਰੇਆਮ ਹਥਿਆਰ ਪਾ ਕੇ ਘੁੰਮਦੇ, ਜਿੱਥੇ ਮਰਜ਼ੀ ਗੋਲੀ ਚਲਾਉਂਦੇ ਆ। ਅਸੀਂ ਤੇ ਡਰਦੇ ਫਿਰਦੇ ਰਹੇ ਹਾਂ। ਸਾਨੂੰ ਹਮੇਸ਼ਾ ਰਾਤ ਨੀਂਦ ਨਹੀਂ ਆਉਣੀ ਵੀ ਧਮਕੀ ਦਿੰਦੇ, ਪਤਾ ਨਹੀਂ ਕੀ ਕਿੱਦਣ ਕੀ ਕਰ ਦੇਣਾ ਵਾ। ਤੇ ਪੁਲਿਸ ਅੱਗੇ ਜਾਂਦੇ, ਪੁਲਿਸ ਸੁਣਵਾਈ ਕਰਦੀ ਨਹੀਂ ਆ। ਜਦੋਂ ਕਾਰਵਾਈ ਕਰਕੇ ਚੱਲ ਜਾਂਦੇ, ਫੇਰ ਆ ਜਾਂਦੇ ਆ। ਕੱਲ ਦਾ ਜੀ ਤੁਸੀਂ ਕੱਲ ਦੀ ਹਾਲਤ ਨਹੀਂ ਮੇਰੀ ਦੇਖੀ ਹੋਣੀ। ਆਹ ਤੇ ਮੈਂ ਬੇਟੀ ਦਾ ਕਰਕੇ ਚੇਂਜ ਕੀਤੀ ਆ, ਉਹਦਾ ਧੜਾਕਾ ਹੀ ਨਿਕਲ ਗਿਆ, ਉਹਨੂੰ ਹੋਸ਼ ਨਹੀਂ ਵੀ ਕੀ ਕਹਿਣਾ ਕੀ ਨਹੀਂ। ਆਹ ਬਨੈਣ ਮੈਂ ਕੱਲ ਦੀ ਪਾਈ ਆ ਥੱਲੇ,
ਕੱਪੜੇ ਲੈ ਆਉਣੇ ਸੀ ਉਹ ਵੀ
ਹਾਂ, ਇਹ ਤਾਂ ਬਨੈਣ ਆ,
ਆਹ ਵੇਖੋ,
ਲਾ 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 ਲਾ
ਪੇਸ਼ੈਂਟ ਤੋਂ ਸਾਰੀ ਲਾ ਹੋਈ।
ਆਹ ਪੂਰਾ ਮੈਂ ਭਿੱਜਾ ਪਿਆ ਹੈ।
ਆਹ ਪੂਰਾ ਭਰੀ ਪਈ ਟੀ-ਸ਼ਰਟ ਚਿੱਟੀ ਪਾਈ, ਲਾਲ ਹੋਈ ਪੂਰੀ।
ਇਹਨਾਂ ਹੱਥਾਂ ਦੇ ਵਿੱਚ ਜਾਨ ਨਿਕਲ ਗਈ ਹੈ। ਤੇ ਫੇਰ ਵੀ ਅਸੀਂ ਭਟਕਦੇ ਰਹੇ ਦਰ ਦਰ ਵੀ ਸਾਨੂੰ ਇਨਸਾਫ ਚਾਹੀਦਾ। ਜੇ ਹੁਣ ਵੀ ਨਾ ਮਿਲਿਆ ਤੇ ਕੀ ਫਾਇਦਾ ਜੀ।
ਨਹੀਂ, ਕਿੱਥੇ ਗੋਲੀ ਚਲਾਈ ਚਲਾਈ ਹੈ, ਕਿੰਨੇ ਬੰਦੇ ਸੀ ਅਸਲੇ ਨਾਲ ਤੇ ਕਿੰਨੇ ਗੋਲੀ ਬਿਲਕੁਲ ਨਾਲ ਰੱਖ ਕੇ ਚਲਾਈ ਹੈ? ਅੱਠ ਕਿੰਨੇ ਬੰਦੇ, ਅੱਠ ਦਸ ਬੰਦੇ ਨੇ, ਕਹਿੰਦਾ ਸੱਤ ਅੱਠ ਬੰਦੇ ਤੇ ਮੈਂ ਵੇਖੇ ਆ।
ਹਾਂਜੀ।
ਸੌ ਬੰਦਿਆਂ ਦੇ ਵਿੱਚ ਦੋ ਸੌ ਬੰਦੇ ਇੰਨੇ ਕਰਾਊਡਡ ਪਲੇਸ 'ਚ, ਇੰਨੀ ਆਵਾਜਾਈ ਵਾਲੀ ਥਾਂ ਤੇ ਕਿਵੇਂ ਗੋਲੀ ਮਾਰ ਜੇ ਕੋਈ ਬਗੈਰ?
ਤਿੰਨ ਸੌ।
ਤੁਸੀਂ ਦਲੇਰੀ ਵੇਖੋ, ਪੁਲਿਸ ਦਾ ਫੇਲੀਅਰ ਵੇਖੋ, ਲਾਅ ਐਂਡ ਆਰਡਰ the collapse ਵੇਖੋ ਕਿ ਕਿਸੇ ਨੂੰ ਕਿਸੇ ਦੀ ਨਹੀਂ ਚੜੀ ਲੱਥੀ।
ਹਾਂ, ਗੁਰਦੁਆਰੇ।
ਜੇ ਪੰਜਾਬ 'ਚ ਕਦੇ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਸੋਚੇ ਨਹੀਂ ਕਿਸੇ ਨੇ।
ਔਰ ਤੁਸੀਂ ਵੇਖੋ, ਪੁਲਿਸ ਨੇ ਆਪ ਸਾਰੇ ਸਬੂਤ ਮਿਟਾਉਣ ਲਈ ਸਾਰੇ ਸੀਸੀਟੀਵੀ ਕੈਮਰੇ ਦੀ ਉਹ ਰਿਕਾਰਡਿੰਗ ਹੀ ਜ਼ਬਤ ਕਰ ਲਈ ਹੈ ਕਿ ਕਿਸੇ ਦੇ ਸਾਹਮਣੇ ਕੁਝ ਆਵੇ ਨਾ, ਕਿ ਸਾਡੀ ਨਲਾਇਕੀ ਬਾਹਲੀ ਨਾ ਦਿਖੇ। ਮੈਂ ਪੁੱਛਣਾ ਚਾਹੁੰਦਾ ਕਿ ਜਿੱਥੇ ਗੁਰੂ ਘਰ ਇੰਨੀ ਸੰਗਤ ਜਾਂਦੀ ਹੈ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ, ਪੁਲਿਸ ਕਿੱਥੇ ਸੀ? ਕਿੱਥੇ ਸੀ ਪੁਲਿਸ ਭਾਈ?
ਉਹ ਤਾਂ ਸ਼ਹਿਰ 'ਚ ਤਾਂ ਪੁਲਿਸ ਹੀ ਬੜੀ ਹੁੰਦੀ ਆ ਵੀ ਉੱਥੇ ਹੈ ਹੀ ਨਹੀਂ ਮੌਕੇ ਤੇ,
ਮਤਲਬ ਪੁਲਿਸ ਹੀ ਨਹੀਂ ਸੀ। ਜੇ ਪੁਲਿਸ ਹੁੰਦੀ ਤੇ ਬੰਦਿਆਂ ਨੇ ਕਿਸੇ ਨੇ ਇੰਨੀ ਹਿੰਮਤ ਨਹੀਂ ਕਰਨੀ ਸੀ।
ਕੋਈ ਮੌਕੇ ਤੇ ਹੈ ਹੀ ਨਹੀਂ।
ਇੱਕ ਫੇਲੀਅਰ ਕਿੱਥੇ? ਮੌਕੇ ਮੌਕੇ ਤੇ ਫੇਲੀਅਰ। ਇਹ ਤਾਂ ਕੇਕ ਕੱਟਦੇ ਫਿਰਦੇ ਹੀ ਅੱਧੇ ਪੁਲਿਸ ਵਾਲੇ ਤਾਂ ਆਪਦਾ ਅਫਸਰ, ਇਹਨਾਂ ਨੇ ਕੀ ਕਰਨਾ ਜੀ ਕਿਸੇ ਨੂੰ?
ਸ਼ਹਿਰ 'ਚ ਤੀਜਾ ਚੌਥਾ ਮਰਡਰ ਹੋ ਗਿਆ ਜੀ, ਤੀਜਾ ਚੌਥਾ ਮਰਡਰ ਹੋ ਗਿਆ।
ਕੀ ਮੰਗ ਕੀ ਕਰਦੇ ਹੋ ਜੀ?
ਯਾਰ ਇਹਦੀ ਸੀਬੀਆਈ ਇਨਕੁਆਇਰੀ, ਪਰਿਵਾਰ ਨੂੰ ਇਨਸਾਫ। ਪੁਲਿਸ ਤਾਂ ਕਵਰ ਅਪ ਤੇ ਸ਼ੁਰੂ ਹੋ ਗਈ ਹੈ, ਫੜ ਲਏ ਜੀ, ਮਾਰ ਲਏ ਜੀ। ਫਿਰ ਪਹਿਲਾਂ ਕਿਉਂ ਸੁੱਤੇ ਸੀ? ਇਹ ਤਾਂ ਦੁਹਾਈਆਂ ਦੇਣ ਡਿਆ ਸੀ ਕਦੋਂ ਦਾ। ਔਰ ਪਰਿਵਾਰ ਦੀ ਬਾਂਹ ਫੜਨ ਦੀ ਜਿਹੜੀ ਮਾਤਾ ਜੀ ਨੇ ਗੱਲ ਕੀਤੀ ਹੈ ਉਹਦੀ, ਮਗਰ ਉਹ ਗੱਲ ਆਊਗੀ ਅਖੀਰ 'ਚ, ਪਹਿਲਾਂ ਇਨਸਾਫ ਹੈ।
ਪਰ ਇੱਕ ਜ਼ਿੰਮੇਵਾਰ ਅਫਸਰ ਨੇ, ਐਸਐਸਪੀ ਦਿਹਾਤੀ, ਆਈਪੀ ਆਈਪੀਐਸ ਅਫਸਰ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਪਰਿਵਾਰ ਨੇ ਅੱਜ ਤੱਕ ਜਾਂ ਰਜਿੰਦਰ ਸਿੰਘ ਨੇ ਅੱਜ ਤੱਕ ਸੁਰੱਖਿਆ ਦੀ ਮੰਗ ਨਹੀਂ ਕੀਤੀ।
ਦੇਖੋ, ਐਸਐਸਪੀ ਸਾਹਿਬ ਮੌਜੂਦਾ ਕੋਲ ਨਹੀਂ ਜੀ ਧਿਆਨ 'ਚ ਹੋਣਾ, ਕਿਉਂਕਿ ਐਸਐਸਪੀ ਸਾਹਿਬ ਨਵੇਂ ਆਏ ਆ। ਇਸ ਤੋਂ ਪਹਿਲਾਂ ਚਰਨਜੀਤ ਸਿੰਘ ਐਸਐਸਪੀ ਕੋਲ ਇਹ ਦਰਖਾਸਤ ਜਿਹੜੀ ਮੈਂ ਪੜ੍ਹ ਕੇ ਸੁਣਾਈ ਆ, ਚਰਨਜੀਤ ਸਿੰਘ ਨੂੰ ਦੇ ਕੇ ਗਏ ਆ।
ਮੈਸੇਜ ਹੈ।
ਐਸੇ ਮੈਸੇਜ ਹੈ, ਮਤਲਬ ਉਹ ਤਾਂ ਵਿਦ ਪ੍ਰੂਫ ਹੈ। ਮਤਲਬ ਇਹ S S P should take action against ਜਿਹੜਾ ਬੰਦਿਆਂ ਨੇ ਉਹਨਾਂ ਦੇ ਧਿਆਨ 'ਚ ਨਹੀਂ ਲਿਆ। ਇਹ ਜਿਹੜਾ ਨਰੇਸ਼ ਕੁਮਾਰ ਹੈ, ਹਰਚੰਦ ਸਿੰਘ ਹੈ, ਹੋਰ ਬੜੇ ਅਫਸਰ ਨੇ। ਮੈਂ ਕਿ ਦੇਖੋ, ਮੈਂ ਕਿਸੇ ਵਰਦੀ ਧਾਰਕ ਦੇ ਖਿਲਾਫ ਨਹੀਂ, ਮਗਰ ਇੱਕ ਮੈਂ ਬੜਾ ਸਪਸ਼ਟ ਹਾਂ ਕਿ ਜੇ ਵਰਦੀ ਵਾਲੇ ਆਪਦੀ ਡਿਊਟੀ ਸਹੀ ਨਿਭਾਉਂਦੇ ਤੇ ਸਿਆਸੀ ਦਖਲ ਅੰਦਾਜ਼ੀ ਨਾ ਹੁੰਦੀ, ਚਾਹੇ ਉਹ ਧਾਲੀਵਾਲ ਦੀ ਹੈ, ਚਾਹੇ ਉਹ ਈਟੀਓ ਦੀ ਹੈ ਤੇ ਚਾਹੇ ਭਗਵੰਤ ਮਾਨ ਦੀ ਹੈ, ਤੇ ਅੱਜ ਰਜਿੰਦਰ ਸਿੰਘ ਜਿਉਂਦਾ ਹੁੰਦਾ।
ਜੀ ਸਾਹਿਬ, ਇੰਨੇ ਹੌਸਲੇ ਕਿਵੇਂ ਬੁਲੰਦ, ਦਿਨ ਦਿਹਾੜੇ ਗੁਰਦੁਆਰਾ ਛੇਹਰਟਾ ਸਾਹਿਬ ਦੇ ਨੇੜੇ, ਜਿੱਥੇ ਹਜ਼ਾਰਾਂ ਸੰਗਤ ਹੁੰਦੀ ਹੈ, ਪਹੁੰਚ ਕੇ ਜਿਹੜੇ ਕ੍ਰਿਮੀਨਲਸ ਨੇ ਉਹ ਗੋਲੀਆਂ ਨਾਲ ਹਮਲਾ ਕਰ ਦਿੰਦੇ? ਇੰਨਾ ਮਤਲਬ ਖਾਕੀ ਵਰਦੀ ਦਾ ਭੈ ਖੌਫ ਖਤਮ ਹੈ?
ਮੇਰਾ ਵੀਰ ਬਿਲਕੁਲ ਫੇਲੀਅਰ ਹੈ ਜੀ। ਸ੍ਰੀ ਹਰਿਮੰਦਰ ਸਾਹਿਬ ਤੇ ਕੋਈ ਗੋਲੀ ਚਲਾ ਦੇਵੇ ਤੇ ਹਰਪਾਲ ਐਸਪੀ ਉਹਦੇ ਨਾਲ ਜੱਫੀਆਂ ਪਾਉਣ ਡਿਆ, ਉਹ ਗੋਲੀ ਚਲਾਉਣ ਡਿਆ। ਸ੍ਰੀ ਹਰਿਮੰਦਰ ਸਾਹਿਬ ਕਰੋੜਾਂ ਦੀ ਆਮਦ ਹੈ ਜੀ, ਲੋਕ ਉੱਥੇ ਨਤਮਸਤਕ ਹੁੰਦੇ। ਛੇਹਰਟਾ ਸਾਹਿਬ ਲੱਖਾਂ ਕਰੋੜਾਂ ਲੋਕ ਉੱਥੇ ਨਤਮਸਤਕ ਹੁੰਦੇ, ਐਤਵਾਰ ਦਾ ਦਿਨ, ਔਰ ਪੁਲਿਸ ਸੁੱਤੀ ਹੋਵੇ। ਪੁਲਿਸ ਇਸ ਮਤਲਬ ਪੁਲਿਸ ਦਾ ਡਰ ਹੀ ਕੋਈ ਨਹੀਂ, ਔਰ ਇਹ ਹਾਲੇ ਆਪਦੇ ਫੇਲੀਅਰ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਜੇ ਪੁਲਿਸ, ਇਹ ਜਿਵੇਂ ਮੁਸਤੈਦ ਲਫ਼ਜ਼ ਬਹੁਤ ਵਰਤਦੇ ਆ ਜੀ, ਮੁਸਤੈਦ ਹੁੰਦੀ ਨਾ ਪੁਲਿਸ, ਸੁਚੇਤ ਹੁੰਦੀ ਤੇ ਅੱਜ ਇਹਨਾਂ ਦਾ ਪਿਓ ਤੇ ਇਹਨਾਂ ਮਾਤਾ ਦਾ ਪੁੱਤਰ ਜਿਉਂਦਾ ਹੁੰਦਾ, ਚੁਣਿਆ ਹੋਇਆ ਨੁਮਾਇੰਦਾ ਜਿਉਂਦਾ ਹੁੰਦਾ।
ਇਸ ਲਈ ਇਨਸਾਫ ਦੀ ਮੰਗ ਹੈ ਜੀ ਸਾਰੇ ਪਰਿਵਾਰ ਦੀ, ਔਰ ਫਿਰ ਸਰਕਾਰ ਇਨਸਾਫ ਦੀ ਤਸੱਲੀ ਕਰਾਵੇ ਔਰ ਸਰਕਾਰ ਆਪ ਦੀ ਨਲਾਇਕੀ ਦੀ ਮਾਫੀ ਮੰਗੇ ਔਰ ਬਣਦੀ ਕੰਪਨਸੇਸ਼ਨ ਪਰਿਵਾਰ ਜੋ ਮੰਗ ਕਰ ਰਿਹਾ ਉਹ ਦਵੇ, ਫੇਰ ਗੱਲ ਹੈ, ਨਹੀਂ ਤਾਂ ਪਰਿਵਾਰ ਨੇ ਕਿਸੇ ਦੀ ਨਹੀਂ ਸੁਣਨੀ। ਔਰ ਪੁਲਿਸ ਨੂੰ ਮੈਂ ਅੱਜ ਆ ਦੋਵੇਂ ਹੱਥ ਜੋੜ ਕੇ ਅਪੀਲ ਕਰ ਦਿੰਦਾ ਕਿ ਇੱਥੇ ਵੱਡੇ ਵੱਡੇ ਅਫਸਰ ਆ ਕੇ ਪਰਿਵਾਰ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਨਾ ਕਰਨ ਕਿ ਤੁਸੀਂ ਸੰਸਕਾਰ ਕਰੋ, ਸੰਸਕਾਰ ਕਰੋ, ਕਿਉਂਕਿ ਪੁਲਿਸ ਦਾ ਜ਼ੋਰ ਕੱਲਾ ਸੰਸਕਾਰ ਤੱਕ ਹੀ ਹੁੰਦਾ ਕਿ ਮੁੜ ਕੇ ਮਾਮਲਾ ਠੰਡਾ ਪੈ ਜਾਊਗਾ। ਜਿਵੇਂ ਜਦੋਂ ਤੀਹ ਮੌਤਾਂ ਮਜੀਠੇ ਹੋਈਆਂ, ਮੁੜ ਕੇ ਕਿੱਧਰ ਗਈ ਸਾਰੀ ਸਰਕਾਰ? ਕੀ ਉਹ ਇਨਸਾਨ ਮੁੜੇ ਆਉਣਗੇ ਨਾ? So it is about justice and justice delivery ਹੋਣੀ ਚਾਹੀਦੀ।